ਸਤਿ ਸ਼੍ਰੀ ਅਕਾਲ, World Punjabi TV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਹਰਨੂਰ ਕੌਰ। ਖਾਸ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ, ਗੱਲ ਕਰਾਂਗੇ IndiGo ਫਲਾਈਟਾਂ ਦੀ, ਜੋ ਕਿ ਫਿਰ ਤੋਂ ਇੱਕ ਵਾਰ ਰੱਦ ਹੋ ਚੁੱਕੀਆਂ ਨੇ। ਅੱਠ ਹਵਾਈ ਅੱਡਿਆਂ ਤੇ ਡੇਢ ਸੌ ਤੋਂ ਵੱਧ ਉਡਾਨਾਂ ਰੱਦ ਹੋਈਆਂ ਨੇ। ਕੋਈ ਤਕਨੀਕੀ ਸਮੱਸਿਆ ਤੇ ਕ੍ਰਿਊ ਮੈਂਬਰਾਂ ਦੇ ਘਾਟ ਦੇ ਕਾਰਨ ਇਹ ਰੱਦ ਹੋਈਆਂ ਨੇ। ਤਾਂ ਦੱਸਦੇ ਕਿ ਹੱਲ ਹੋਣ ਦੇ ਵਿੱਚ ਅਠਤਾਲੀ ਘੰਟੇ ਲੱਗਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਉੱਥੇ ਹੀ D G C A ਦੇ ਵੱਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਹੈ। ਦੇਸ਼ ਭਰ ਦੇ ਅੱਠ ਹਵਾਈ ਅੱਡਿਆਂ ਤੇ ਡੇਢ ਸੌ ਤੋਂ ਵੱਧ IndiGo ਉਡਾਨਾਂ ਪ੍ਰਭਾਵਿਤ ਹੋਈਆਂ ਨੇ, ਕਈ ਵਾਰ ਤਕਨੀਕੀ ਸਮੱਸਿਆਵਾਂ ਦੇ ਕਾਰਨ ਤੇ ਕਈ ਵਾਰ ਚਾਲਕ ਦਲ ਦੀ ਘਾਟ ਦੇ ਕਾਰਨ। ਬੰਗਲੁਰੂ ਦੇ ਵਿੱਚ ਬਤਾਲੀ, ਦਿੱਲੀ ਦੇ ਵਿੱਚ ਇਹ ਮੁੰਬਈ ਦੇ ਵਿੱਚ ਵੀ ਤੇਤੀ ਹੋਈਆਂ ਨੇ ਤੇ ਹੈਦਰਾਬਾਦ ਦੇ ਵਿੱਚ ਉੱਨੀ ਉਡਾਨਾਂ ਜਿਹੜੀਆਂ ਉਹ ਰੱਦ ਹੋਈਆਂ। ਅਹਿਮਦਾਬਾਦ ਦੀ ਗੱਲ ਕੀਤੀ ਜਾਵੇ ਤਾਂ ਪੱਚੀ ਤੇ ਇੰਦੌਰ ਦੇ ਵਿੱਚ ਗਿਆਰਾਂ, ਕੋਲਕਾਤਾ ਦੇ ਵਿੱਚ ਦਸ ਤੇ ਸੂਰਤ ਦੇ ਵਿੱਚ ਅੱਠ ਉਡਾਨਾਂ ਰੱਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਕਈ ਪ੍ਰਮੁੱਖ ਹਵਾਈ ਅੱਡਿਆਂ ਤੋਂ ਸੈਂਕੜੇ ਉਡਾਨਾਂ ਦੇ ਵਿੱਚ ਦੇਰੀ ਹੋਈ, ਜਿਸ ਕਾਰਨ ਕਿ ਹਜ਼ਾਰਾਂ ਯਾਤਰੀ ਫਸੇ ਹੋਏ ਨੇ, ਜਿਸ ਦੇ ਕਾਰਨ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕਾਫੀ ਯਾਤਰੀ ਪਰੇਸ਼ਾਨ ਵੀ ਇਸ ਦੇ ਕਰਕੇ ਹੋ ਰਹੇ ਨੇ। ਪਿਛਲੇ ਦੋ ਦਿਨਾਂ ਦੇ ਵਿੱਚ ਦੋ ਸੌ ਤੋਂ ਵੱਧ ਉਡਾਨਾਂ ਰੱਦ ਕੀਤੀਆਂ ਗਈਆਂ ਨੇ। IndiGo ਏਅਰਲਾਈਨਸ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਖਰਾਬ ਮੌਸਮ, ਸਿਸਟਮ ਦੇ ਵਿੱਚ ਗੜਬੜੀਆਂ ਤੇ ਨਵੇਂ ਸਟਾਫਿੰਗ ਨਿਯਮਾਂ ਦੇ ਕਾਰਨ ਉਡਾਨਾਂ ਪ੍ਰਭਾਵਿਤ ਹੋ ਰਹੀਆਂ ਨੇ। ਅਸੀਂ ਸੁਵਿਧਾ ਦੇ ਲਈ ਮੁਆਫੀ ਚਾਹੁੰਦੇ ਹਾਂ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਅਗਲੇ ਅਠਤਾਲੀ ਘੰਟਿਆਂ ਦੇ ਅੰਦਰ ਸੰਚਾਲਨ ਪੂਰੀ ਤਰ੍ਹਾਂ ਬਹਾਲ ਕਰ ਦਿੱਤਾ ਜਾਵੇਗਾ। ਇਸ ਦੌਰਾਨ ਸਿਵਲ ਐਵੀਏਸ਼ਨ ਡਾਇਰੈਕਟਰ ਜਨਰਲ ਯਾਨੀ ਕਿ D G C A ਨੇ IndiGo ਤੋਂ ਜਵਾਬ ਮੰਗਿਆ। D G C A ਦੇ ਅਨੁਸਾਰ ਚਾਲਕ ਦਲ ਦੀ ਘਾਟ ਮੁੱਖ ਕਾਰਨ ਮੰਨਿਆ ਜਾ ਰਿਹਾ ਹੈ। ਕ੍ਰਿਊ ਮੈਂਬਰਸ ਦੀ ਘਾਟ ਦੇ ਕਾਰਨ ਇਹ ਜ਼ਿਆਦਾ ਸਮੱਸਿਆ ਆ ਰਹੀ ਹੈ। IndiGo ਦੇ ਵਿੱਚ ਇਹ ਸਮੱਸਿਆ ਪਿਛਲੇ ਮਹੀਨੇ ਤੋਂ ਚੱਲ ਰਹੀ ਹੈ। ਨਵੰਬਰ ਦੇ ਵਿੱਚ ਇਸ ਦੀਆਂ ਬਾਰਾਂ ਸੌ ਬੱਤੀ ਉਡਾਨਾਂ ਰੱਦ ਹੋਈਆਂ ਸਨ ਤੇ ਮੰਗਲਵਾਰ ਨੂੰ ਚੌਦਾਂ ਸੌ ਉਡਾਨਾਂ ਦੇਰੀ ਦੇ ਨਾਲ ਉੱਡੀਆਂ ਸੀ, ਜਿਸ ਦੇ ਕਾਰਨ ਕਿ ਯਾਤਰੀਆਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯਾਤਰੀਆਂ ਦੇ ਵਿੱਚ ਕਾਫੀ ਗੁੱਸਾ ਵੀ ਇਸ ਚੀਜ਼ ਨੂੰ ਲੈ ਕੇ ਦਿਖਾਈ ਦਿੱਤਾ ਹੈ ਹੁਣ, ਕਿਉਂਕਿ ਅੱਠ ਹਵਾਈ ਅੱਡੇ ਨੇ ਜਿਨ੍ਹਾਂ ਤੇ ਕਿ ਡੇਢ ਸੌ ਤੋਂ ਵੱਧ ਉਡਾਨਾਂ ਰੱਦ ਹੋ ਚੁੱਕੀਆਂ ਨੇ। ਤਕਨੀਕੀ ਸਮੱਸਿਆਵਾਂ ਤੇ ਕ੍ਰਿਊ ਮੈਂਬਰਾਂ ਦੇ ਕਾਰਨ ਇਹ ਫਲਾਈਟਾਂ ਰੱਦ ਹੋ ਰਹੀਆਂ ਨੇ ਤੇ ਹੱਲ ਹੋਣ ਦੇ ਵਿੱਚ ਹਾਲੇ ਵੀ ਅਠਤਾਲੀ ਘੰਟੇ ਲੱਗਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਹਾਲਾਂਕਿ ਅਠਤਾਲੀ ਘੰਟੇ ਤੋਂ ਵੱਧ ਦਾ ਸਮਾਂ ਵੀ ਲੱਗ ਸਕਦਾ ਹੈ। D G C A ਦੇ ਵੱਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਤੇ ਜ਼ਿਕਰ ਇਹੀ ਹੋ ਰਿਹਾ ਹੈ ਕਿ ਕ੍ਰਿਊ ਮੈਂਬਰਾਂ ਦੇ ਕਾਰਨ ਇਹ ਮੁੱਖ ਤੌਰ ਤੇ ਇਹ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਕੀਤੀਆਂ ਜਾ ਰਹੀਆਂ ਨੇ ਤੇ ਤਕਨੀਕੀ ਸਮੱਸਿਆਵਾਂ ਵੀ ਕਈ ਸਾਹਮਣੇ ਆ ਰਹੀਆਂ ਨੇ। ਪਰ ਡੇਢ ਸੌ ਤੋਂ ਵੱਧ ਉਡਾਨਾਂ ਦੇ ਨਾਲ ਰੱਦ ਹੋਣ ਦੇ ਨਾਲ ਕਾਫੀ ਯਾਤਰੀਆਂ ਨੂੰ ਇਹ ਜੋ ਸਮੱਸਿਆਵਾਂ ਦਾ ਉਹ ਹੱਲ ਮੰਗ ਰਹੀਆਂ ਨੇ, ਪਰ ਅਠਤਾਲੀ ਘੰਟੇ ਸਮਾਂ ਜਿਹੜਾ ਉਹ ਦਿੱਤਾ ਗਿਆ ਹੈ। ਹਾਲਾਂਕਿ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਅਠਤਾਲੀ ਘੰਟੇ ਤੱਕ ਇਹ ਸਾਰੀਆਂ ਬਹਾਲ ਕਰ ਦਿੱਤੀਆਂ ਜਾਣਗੀਆਂ।
बैठ जाओ ना, नीचे बैठ जाओ।